ਇੱਕ ਉਹ ਉੱਡਣ ਦਿਆ ਸਾਹਮਣੇ। ਹੈਂ, ਓਏ ਉਹ ਛੱਡਣ ਦੇ, ਉੱਥੋਂ ਫਾਇਰਿੰਗ ਕਰਨ ਦੇ ਹੋਵੇ। ਡਰਾਵਾ ਦੇ ਕੇ ਸਾਈਡ ਤੇ ਕਰਤਾ ਇਹਦਾ ਮਤਲਬ ਉਹਨਾਂ ਨੇ। ਕੋਈ ਪਤਾ ਨਹੀਂ।
ਆਹੋ।
ਗਲੀ ਤੇ ਬੜੀ ਆ।
ਉਹ ਇੱਧਰ ਹੋ।
ਇਹ ਚਲਾਈ ਕਿੱਥੋਂ ਆ? ਇੱਥੋਂ ਛਾਉਣੀ 'ਚ ਚਲਾਈਆਂ ਇਹਨਾਂ ਨੇ।
ਭਰਾਵਾ, ਉਹਨਾਂ ਨੇ ਭੈ- ਚੱਲੀਏ ਚੱਲੀਏ, ਚਲੋ ਚਲੋ। ਉਹ ਲੈ ਸਮਾਨ ਯਾਰ, ਛੇਤੀ ਕਰ, ਸਮਾਨ ਤਾਂ ਲੈ ਲਾ। ਸਮਾਨ ਤੂੰ ਨਹੀਂ ਲੈਣਾ ਕੋਈ।
ਇੱਕ ਉਹ ਉੱਡਣ ਦਿਆ ਸਾਹਮਣੇ। ਹੈਂ, ਓਏ ਉਹ ਛੱਡਣ ਦੇ, ਉੱਥੋਂ ਫਾਇਰਿੰਗ ਕਰਨ ਦੇ ਹੋਵੇ। ਡਰਾਵਾ ਦੇ ਕੇ ਸਾਈਡ ਤੇ ਕਰਤਾ ਇਹਦਾ ਮਤਲਬ ਉਹਨਾਂ ਨੇ। ਕੋਈ ਪਤਾ ਨਹੀਂ।
ਆਹੋ।
ਗਲੀ ਤੇ ਬੜੀ ਆ।
ਉਹ ਇੱਧਰ ਹੋ।
ਇਹ ਚਲਾਈ ਕਿੱਥੋਂ ਆ? ਇੱਥੋਂ ਛਾਉਣੀ 'ਚ ਚਲਾਈਆਂ ਇਹਨਾਂ ਨੇ।
ਭਰਾਵਾ, ਉਹਨਾਂ ਨੇ ਭੈ- ਚੱਲੀਏ ਚੱਲੀਏ, ਚਲੋ ਚਲੋ। ਉਹ ਲੈ ਸਮਾਨ ਯਾਰ, ਛੇਤੀ ਕਰ, ਸਮਾਨ ਤਾਂ ਲੈ ਲਾ। ਸਮਾਨ ਤੂੰ ਨਹੀਂ ਲੈਣਾ ਕੋਈ।